ਕਿੰਨਾ ਸੋਹਣਾ ਲਿਖਿਆ ਹੈ ਕਿਸੇ ਨੇ। ਪਿਆਸ ਲੱਗੀ ਸੀ ਗਜਬ ਦੀ, ਪਰ ਪਾਣੀ 'ਚ ਜ਼ਹਿਰ ਸੀ। ਪਿਆਸ ਲੱਗੀ ਸੀ ਗਜਬ ਦੀ, ਪਰ ਪਾਣੀ 'ਚ ਜ਼ਹਿਰ ਸੀ। ਪੀਂਦੇ ਤਾਂ ਮਰ ਜਾਂਦੇ, ਪਰ ਨਾ ਪੀਂਦੇ ਤਾਂ ਵੀ ਮਰ ਜਾਂਦੇ। ਬਸ ਇਹੀ ਦੋ ਮਸਲੇ ਜ਼ਿੰਦਗੀ ਭਰ ਹੱਲ ਨਾ ਹੋਏ। ਨਾ ਨੀਂਦ ਹੀ ਪੂਰੀ ਹੋਈ, ਨਾ ਸੁਪਨੇ ਪੂਰੇ ਹੋਏ। ਵਕਤ ਨੇ ਕਿਹਾ, ਕਾਸ਼ ਥੋੜ੍ਹਾ ਹੋਰ ਸਬਰ ਹੁੰਦਾ। ਸਬਰ ਨੇ ਕਿਹਾ, ਕਾਸ਼ ਥੋੜ੍ਹਾ ਹੋਰ ਵਕਤ ਹੁੰਦਾ। ਸ਼ਿਕਾਇਤਾਂ ਤਾਂ ਬਹੁਤ ਨੇ ਇਹ ਜ਼ਿੰਦਗੀ ਤੇਰੇ ਤੋਂ, ਪਰ ਚੁੱਪ ਇਸ ਲਈ ਹਾਂ ਕਿ ਜੋ ਦਿੱਤਾ ਤੂੰ ਮੈਨੂੰ, ਉਹ ਵੀ ਬਹੁਤਿਆਂ ਨੂੰ ਨਸੀਬ ਨਹੀਂ ਹੁੰਦਾ। ਜੋ ਦਿੱਤਾ ਤੂੰ ਮੈਨੂੰ, ਉਹ ਵੀ ਬਹੁਤਿਆਂ ਨੂੰ ਨਸੀਬ ਨਹੀਂ ਹੁੰਦਾ।